ਜੜਾ ਕੇ ਬੰਨੀ ਪੱਗ ਸਰਦਾਰੀ ਦੇ ਖੁੱਲੀ ਦਾਣੀ ਮੁਝ ਜੜਾ ਕੇ ਬੰਨੀ ਪੱਗ ਸਰਦਾਰੀ ਦੇ ਵਿੱਚ ਸ਼ਹਿਰ ਦੇ ਭੂਕੇ ਹੁਣ ਉੱਚਿਆ ਨਾਲ ਆਰੀ ਵੇ ਵਿੱਚ ਸ਼ਹਿਰ ਦੇ ਭੂਕੇ ਹੁਣ ਉੱਚਿਆ ਨਾਲ ਆਰੀ ਵੇ ਪਿੰਡ ਦੇ ਕੱਚੇ ਟਾਰੇ ਪੁੱਲ ਗਿਆ ਪਿੰਡ ਦੇ ਕੱਚੇ ਟਾਰੇ ਕੋਠੀ ਨੂੰ ਉਹ ਤੁੰ ਵਿੱਚ ਕਲਪਾ ਪੀਵੇ ਤੂੰ ਤੇਰਾ ਕਰਦੇ ਰੋਟੀ ਨੂੰ ਐ ਮਾਂ ਦੇ ਰਕਰਦੇ ਰੋਟੀ ਨੂੰ ਉਹ ਪਿਉ ਤੇਰਾ ਕਰਦੇ ਰੋਟੀ ਨੂੰ ਤੇਰੀ ਨਿਤ ਪਾਰਟੀ ਹੋਟਲ ਤੇਰੀ ਨਿਤ ਪਾਰਟੀ ਹੋਟਲ ਐਥੇ ਘਰ ਵਿੱਚ ਮੂੰਗੀ ਫੜ ਕੇ ਸੋਟੀ ਨੂੰ ਉਹ ਤੋਂ ਵਿੱਚ ਕਲਮ ਸਾਖੀ ਮੈਂ ਪਿਉ ਤੇਰਾ ਤਰਸੇ ਰੋਟੀ ਨੂੰ ਐ ਮਾਂ ਤੇ ਤਰਸੇ ਰੋਟੀ ਨੂੰ ਉਹ ਪਿਉ ਤੇਰਾ ਤਰਸੇ ਰੋਟੀ ਮਾਂ ਪਿਆੰਦੀ ਕੋਈ ਥਾਰ ਨਹੀਂ ਮਾਂ ਕਹੀ ਦੇਣਾ ਤੂੰ ਸੁਕਤੀ ਨਾ ਤੈਨੂੰ ਮਾਂ ਪਿਆੰਦੀ ਕੋਈ ਥਾਰ ਨਹੀਂ ਮਾਂ ਕਹੀ ਦੇਣਾ ਤੂੰ ਸੁਕਤੀ ਨਾ ਪੁੱਤ ਜੰਮ ਕੇ ਕੀ ਕਰਨੇ ਪੁੱਤ ਜੰਮ ਕੇ ਕੀ ਕਰਨੇ ਭਈਆ ਕਿ ਹਿਲਾਉਣੀ ਹੀ ਵੋਟੀ ਨੂੰ ਉਹ ਤੂੰ ਮਿੱਚਕ ਲੱਭਾ ਹੱਬ ਚੱਕ ਲੱਭਾ ਮੀਂਹ ਮੇ ਤੇਉ ਤੇਰਾ ਘਰ ਦੇ ਰੋਟੀ ਨੂੰ ਆਹ ਚੈ ओ शहर बल वीर सया बिच शहर बल वीर सिया झंडे झुलदन उतूं बणिया खबी खान ज़ोर मापे रुलदन ताईयो पछते बाबे ताईयो पछते बाबे जमके ओला में खोटे उत ला ਚਿੱਕਲ ਬਾਬੀ ਵੇ ਪਿਓ ਤੇਰਾ ਤਰਸੇ ਰੋਟੀ ਨੂੰ ਐ ਮਾਂ ਤੇਰੀ ਤਰਸੇ ਰੋਟੀ ਨੂੰ ਬਾਈ ਪਿਓ ਤੇਰਾ ਤਰਸੇ ਰੋਟੀ ਨੂੰ ਐ ਮਾਂ ਤੇਰੀ ਤਰਸੇ ਰੋਟੀ ਨੂੰ ਪੰਜਾਬੀ ਸਿਨੇਮਾ ਤੇ ਸੰਗੀਤ જગਤ ਦੀ ਹੋਰ ਲੇਟੈਸਟ ਅਪਡੇਟਸ ਲਈ ਸਾਡਾ Facebook ਪੇਜ Bollywood Tarka Punjabi ਲਾਈਕ ਕਰੋ ਤੇ YouTube ਚੈਨਲ ਸਬਸਕ੍ਰਾਈਬ ਕਰੋ